ਵਾਹਿਗੁਰੂ ਵਾਹਿਗੁਰੂ ਜੀ ਇਕ ਬਰਨਾਨਕ ਨਈਹਾਏ ਬੰਦਲ ਗੁਰਤਮ ਦਾਸ ਰਾਮ ਦਸਾਏ ਹੋਈ ਸਹਾ ਸਹਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪੰਜਾਬ ਵਾਢੋ ਸਮੀਲਾ ਦੇਖ ਲਈ ਤੇ ਮਾਹੀ ਦੇ ਕੰਨ ਰਜੀਤਾ ਰਾਮਿਆ ਰ ਅਲਗਟੇ ਮਰਦਨ ਗੰਮੜਾ वाहेगुरु जी फत ਦੀ ਕਿਰਪਾ ਦਾ ਕਰਨ ਜੀ ਪੰਜੋ ਪਿਆਰਿਆ ਪੰਜ ਨਿਸ਼ਾਨ ਫਤੋਸਿਆ ਜਕਾਰਿਆ ਨਗਾਰਿਆ ਦੀ ਗੁੰਡੇ ਵਿੱਚੋਂ ਨਗਾਰਿਆਂ ਵਾਲੇ ਘੋੜਿਆਂ ਵਾਲੇ ਮਹਾਂਪੁਰਖਾਂ ਦੇ ਕਾਫਸਾਨਾ ਤੋਂ ਰਵਾਨਗਾ ਹੋੜਾ ਰਵਾਨਗੀ ਹੋਣ ਲੱਗੀ ਹੈ ਸਾਧ ਸੰਗਤ ਜੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਸ੍ਰੀ 7ਵੀਂ ਦਾ ਦਿਹਾੜਾ ਮਨਾਉਂਦੇ ਹੋਇਆ ਕਲਗੀਧਰ ਛੱਜੇ ਪਾਸ਼ਾ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਤੇ ਵਿਸ਼ਾਲ ਨਗਰ ਕੀਰਤਨ ਮਹਾਰਾਜ ਜੀ ਦੇ ਹੀ ਸ਼ਹੀਦੀ ਫੌਜਾਂ ਦੇ ਨਗਾਰਚੇ ਸਿੰਘ ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਅਸਥਾਨ ਗੁਰਦੁਆਰਾ ਕੋੜਿਆਂ ਵਾਲਾ ਸਾਹਿਬ ਤੋਂ ਪ੍ਰਾਰambh ਹੋਇਆ ਮੈਨਰ ਸਾਹਿਬ ਆਤਮ ਪ੍ਰਕਾਸ਼ ਸਿੰਘ ਜੀ ਬੇਦੀ ਉਹਨਾਂ ਦੀ ਅਗਵਾਈ ਦੇ ਵਿੱਚ ਦੇਖਰੇਖ ਦੇ ਵਿੱਚ ਇਹ ਸਾਰਾ ਨਗਰ ਕੀਰਤਨ ਪ੍ਰਾਰambh ਹੋ ਰਿਹਾ ਜੀ ਜਿਦੇ ਵਿੱਚ ਮਾਣਯੋਗ ਸ਼ਖਸੀਅਤਾਂ ਨੇ ਆਪਣੀ ਹਾਜ਼ਰੀ ਭਰੀ ਹੈ ਤੇ ਹੁਣ ਸਾਜ ਸੰਗਤ ਜੀ ਆਪ ਜੀ ਸੰਗਤਾਂ ਦਾ ਜੋਸ਼ ਵੇਖ ਹੀ ਰਿਓ ਨਿਸ਼ਾਨਾ ਧੋਸਿਆ ਨਗਾਰਿਆਂ ਜਕਾਰਿਆਂ ਦੀ ਗੂੰਜ ਦੇ ਵਿੱਚ ਤੇ ਨਗਰ ਕੀਰਤਨ ਪ੍ਰਾਰambh ਹੋਇਆ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿੱਥੇ ਸ਼ਿਧੀ ਪੰਦਰਵਾੜਾ ਹੈ ਉੱਥੇ ਸਭ ਜਾਦਾਂ ਨੂੰ ਵੀ ਯਾਰ ਕੀਤਾ ਜਾ ਰਿਹਾ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਸੰਗਤ ਨੂੰ ਸਾਜ ਸੰਗਤ ਜੀ ਆਪਾਂ ਜਨਵਰੀ ਦਸੰਬਰ ਦੇ ਚੱਕਰਾਂ 'ਚ ਨਹੀਂ ਪੈਣਾ ਮਹਾਰਾਜ ਦਾ ਪ੍ਰਕਾਸ਼ ਪਰ ਉਹ ਸੁੱਦੀ 7ਵੀਂ ਨੂੰ ਹੋਇਆ ਤੇ ਆਪਾਂ ਉਦੋਂ ਹੀ ਮਨਾਉਣਾ ਕਿ ਉਹ 27 ਦਸੰਬਰ ਨੂੰ ਮਨਾਇਆ ਜਾ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਸ਼ਕ ਜੀ ਲਾਲਕਾ ਉਹਨਾਂ ਦਾ ਵੀ ਧੰਨਵਾਦ ਜੀ ਅੱਜ ਨਾਗਰਿਕ ਦਿਨ ਸਜਾਇਆ ਜਾ ਰਿਹਾ ਕੀ ਕਹੋਗੇ ਇਸ ਮੌਕੇ ਤੇ ਹਾ ਜੀ ਸਰਬੰਸਦਾਨੀ ਪੀਤਾ ਅਮਰਦੇਵ ਦਾਤੇ ਤੁਨ ਬਹੁਤ ਸਾਰਾ ਦਾ ਪ੍ਰਕਾਸ਼ ਜਿਹੜਾ ਪੰਥ ਮਣਾ ਰਹੇ ਹੈ ਪਾਵਨਾ ਦੇ ਨਾਲ ਸੇਵਾ ਕਰਨ ਦੇ ਉਹਨਾਂ ਨੂੰ ਸੰਗਤ ਨੂੰ ਵਧਾਈ ਹੈ ਉਥੇ ਆਓ ਆਪਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਕੀਤੇ ਪਰਕਾਰਾਂ ਦਾ ਦੀਨ ਤੇ ਦੇਸ ਦੀ ਕੌਮ ਸੋ ਸੋ ਸ਼ੁਕਰਾਨਾ ਕਰ ਸਕਦੇ ਸਰਬੰਸਦਾਨੀ ਪੀਤਾ ਦਾ ਇਸ ਮੌਕੇ ਦੇ ਉੱਪਰ ਸਭ ਨੂੰ ਬੇਨਤੀ ਆਓ ਅਮਰਤਾਰੀ ਹੋਈਏ ਆਪਣੇ ਧੀਆਂ ਪੁੱਤਰਾਂ ਨੂੰ ਗੁਰੂ ਨਾਲ ਜੋੜੀਏ ਗੁਰੂ ਦੇ ਬੰਦੇ ਬਣੀਏ ਬੰਦੇ ਬੰਦੇ ਨਾ ਬਣੀਏ ਤਨ ਸ਼ਰੀਰ ਰਾਂਸਾ ਤੋਂ ਸਿੱਧ ਲੈ ਕੇ ਵੀ ਜਿੰਨੀ ਵੀ ਦੀਤ ਕਰੀ ਇਹ ਸਾਡੇ ਸੰਗਤ ਦੀ ਬੇਨਤੀ ਹੈ ਤੇ ਸਭ ਨੂੰ ਵਧਾਈ ਹੈ ਜੀ ਪ੍ਰਕਾਸ਼ ਜੜੇ ਕੋ ਪਾਤਸ਼ਾਹ ਜੀ ਬਹੁਤ ਹੋ ਗਿਆ ਇਸ ਮੌਕੇ ਅੱਜ ਸਰਬਦਾਨੀ ਇਹਨਾਂ ਨੇ ਕੌਮ ਜੋਤ ਤੋਂ ਆਪਣੇ ਚਾਰੇ ਲਾਲ ਸਾਰਾ ਪਿਤਾ ਜੀ ਸਰਦਾਨ ਸਾਰਾ ਕੁਝ ਹੀ ਦਾਨ ਕਰਤਾ ਸਰਬੰਸ ਬਲੀਦਾਨ ਕਰਤਾ ਤੋ ਅੱਜ ਉਹਨਾਂ ਦਾ ਪ੍ਰਕਾਸ਼ ਸੂਰਜ ਬਹੁਤ ਛਾ ਦੇਣਾ ਸਾਡੀ ਦੁਨੀਆ ਦੇ ਵਿੱਚ ਹੀ ਬਣਾ ਰਹੇ ਕੋਈ ਘਰ ਹੈ ਜਾਨੀ ਹੋਣਾ ਕੋਈ village ਹੈ ਜਾਨੀ ਹੋਣਾ ਕੋਈ ਪਿੰਡ ਹੈ ਜਾਨੀ ਕੋਈ ਸ਼ਹਿਰ ਹੈ ਜਿੱਥੇ ਨਾਮ ਆਇਆ ਤੋ ਆਓ ਆਪਾਂ ਸਾਰੇ ਰੜ ਕੇ ਗੁਰੂ ਆਏ ਬਣੀਏ ਗੁਰੂ ਦਾ ਓਟ ਆਸਾ ਲਈਏ ਅੰਮ੍ਰਿਤ ਦੇ ਦਾਤੇ ਤੇ ਆਪਾਂ ਵੀ ਅੰਮ੍ਰਿਤ ਛੱਕ ਕੇ ਗੁਰੂ ਦੇ ਸਿੱਖ ਬਣੀਏ ਗੁਰੂ ਦਾ ਓਟ ਆਸਾ ਲਈਏ ਜੋ ਮੈਂ ਸਾਰੀ ਸੰਗਤ ਨੂੰ ਅੱਜ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਪਰਮਾਤਮਾ ਅਗੇ ਵਹਿਗੁਰੂ ਅਗੇ ਗੁਰੂ ਗੋਬਿੰਦ ਸਿੰਘ ਜੀ ਦੇ ਰਸਕ ਰਤਾ ਕਿੰਨ ਹਿੰਮਤ ਹੈ ਤਾਕਤ ਹੈ ਅਸੀਂ ਗੁਰਪੰਥ ਖਾਲਸਾ ਦੀ ਜੈ ਜੈਕਾਰ ਕਰਦੇ ਬਹੁਤ ਬਹੁਤ ਧੰਨਵਾਦ ਵਹਿਗੁਰੂ ਜੀ ਦਾ ਖਾਲਸਾ ਬਹੁਤ ਮਡੀ ਬਖਸ਼ਸ਼ ਹੈ ਕਿ ਗੁਰੂ ਪਾਸ਼ਾ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਗੁਰਦੁਆਰਾ ਛੋੜਿਆਂ ਵਾਲੇ ਸਾਰੇ ਪ੍ਰਬੰਧਕ ਵੀਰਾਂ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਨੋਂ ਜਿਹੜਾ ਸਾਲਾਨਾ ਗੁਰੂ ਸਾਹਿਬ ਦਾ ਜਿਹੜਾ ਆਮਦਨ ਲੈ ਕੇ ਨਗਰ ਕੀਰਤ ਕਢਿਆ ਜਾਂਦਾ ਨਾਪੇ ਦੀ ਸਾਰੀ ਸੰਗਤ ਹਣੀ ਹੈਗੇ ਵੱਡੇ ਅਥਾ ਵਿੱਚ ਹੁੰਦੀਆਂ ਕਿਉਂਕਿ ਜਿੱਥੇ ਸ਼ਹੀਦੀ ਦਿਹਾੜੇ ਮਨਾਇਆ ਜਾ ਰਿਹਾ ਨੇ ਗੁਰੂ ਪਾਤਸ਼ਾਹ ਦੇ ਲਾਲਾਂ ਦੇ ਉੱਥੇ ਬਹੁਤ ਵੱਡੀ ਸੰਗਤ ਉਸ ਪਾਸੇ ਲੱਗੀ ਹੋਈ ਹੈ ਸੋ ਨੌਪਰੀ ਸੰਗਤ ਵੱਡ ਭਾਗੀ ਹੈ ਕਿ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦਾ ਆਮਦ ਵਰਬ ਨੂੰ ਮਨਾ ਕੇ ਤੇ ਅੱਜ ਆਪ ਅਸਥੀਆਂ ਪ੍ਰਾਪਤ ਕਰ ਰਹੇ ਹਨ ਉਹ ਨਗਰ ਕੀਰਤਨ ਵੱਖਰੀਆਂ ਥੰਈਆਂ ਥਾਵਾ ਤੋਂ ਹੁੰਦਾ ਹੈ ਪੂਰੇ ਸ਼ਹਿਰ ਦੇ ਵਿੱਚੋਂ ਤੇ ਸ਼ਾਮ ਨੂੰ ਫਿਰ ਵਾਪਸ ਇਸ ਇस्तान ਤੇ ਆਏਗਾ ਸੋ ਸਮੂਹੀਆਂ ਸੰਗਤਾਂ ਵੱਡ ਭਾਗੀ ਨੇ ਕਿ ਗੁਰੂ ਪਾਸ਼ਾ ਦੀਆਂ ਰਹਿਮਤਾ ਬਖਸ਼ਿਸ਼ਾਂ ਮੇਂ ਛੋਲੀ ਮਿਖਵਾਣਗੇ ਸੋ ਸਾਰੀਆਂ ਸੰਗਤਾਂ ਨੂੰ ਵਧਾਈ ਦੇਣੀ ਚਾਹਨਾ ਤੇ ਲਾਲਾਂ ਦੇ ਸ਼ਹੀਦੀ ਨੂੰ ਵੀ ਯਾਦ ਕਰਨ ਵਾਸਤੇ ਗੁਰੂ ਪਾਸ਼ਾ ਦੇ ਕਿ ਆਪਾਂ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਮਨਾ ਰਹੇ ਆ ਤੇ ਗੁਰੂ ਪਾਸ਼ਾ ਦੇ ਕਿਉਂਕਿ ਗੁਰੂ ਪਾਸ਼ਾ ਆਪ ਵੀ ਕਲਾ ਦਾ ਹਾਸਲ ਉਹਨਾਂ ਨੇ ਕਲਾ ਮਨਾਈ ਕਿ ਇੱਕ ਪਾਸੇ ਉਹਨਾਂ ਦਾ ਆਮਦ ਪਰਬ ਮਨਾ ਰਹੇ ਆ ਤੇ ਇੱਕ ਪਾਸੇ ਸਾਹਿਬ ਜੰਨਾ ਦੀ ਸ਼ਹੀਦੀ ਮਨਾ ਰਹੇ ਆ ਸੋ ਸਭ ਨੂੰ ਵਧਾਈ ਲਾਈਵ ਤੋਂ ਇਸ ਮੌਕੇ ਅੱਜ ਜਤਾਂ ਅੰਤਨ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦਾ ਜੋ ਪ੍ਰਕਾਸ਼ ਦਿਹਾੜਾ ਸਮੁੱਚੇ ਸੰਸਾਰ ਵਿੱਚ ਤੁਸੀ ਸਰਤਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਹੈ ਤੇ ਸਮੁੱਚੀਆਂ ਹੀ ਸੰਗਤਾਂ ਜਿੱਥੇ ਧੰਨ ਧੰਨ ਸਤਿਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦਾ ਜੋ ਕੌਮ ਲਈ ਆਪਣਾ ਸਰਬਾਰਥ ਸਦਾਨ ਕੀਤਾ ਉਹ ਤੁਹਾਨੂੰ ਯਾਦ ਕਰ ਰਿਹਾ ਹੈ ਉੱਥੇ ਅੱਜ ਉਹਨਾਂ ਮਹਾਨ ਸਤਿਗੁਰਾਂ ਦੀ ਜਿਨ੍ਹਾਂ ਦੀ ਕਿਰਪਾ ਤੇ ਮਿਹਰ ਦਾ ਸਦਕਾ ਅੱਜ ਜੋ ਨਗਰ ਕੀਰਤਨਾ ਇੱਥੋਂ ਇਹ ਪ੍ਰਕਾਰ ਦੇ ਹੜ੍ਹ ਦੇ ਸੰਬੰਧਿਤ ਵਿੱਚ ਕੋਰ ਦੁਆਰਾ ਕੋੜਿਆਂ ਵਾਲੇ ਚੱਲ ਰਿਹਾ ਚੱਲ ਰਿਹਾ ਇੱਥੇ ਆ ਕੇ ਸਮਾਪਤੀ ਹੋਵੇਗੀ ਪੂਰੀ ਆਪੇ ਹਲਕੇ ਦੀ ਸੰਗਤਾਂ ਬਣਾ ਪੂਰਾ ਸਰਦਾਰ ਸਰਕਾਰ ਭੇਟ ਕੀਤਾ ਜਾ ਰਿਹਾ ਤੇ ਤਨ ਤਨ ਸਤਿਗੁਰੂ ਗ੍ਰਾਮਸ਼ਾਹ ਮਹਾਰਾਜ ਜੀ ਉਹ ਛਰ ਪੂਰੀ ਦਇਆ ਮਿਹਰ ਦਾ ਸਰਕਾਰ ਇਹ ਨਗਰ ਕੀਰਤਨ ਲੱਗ ਹੋਵੇਗਾ ਤੇ ਪੰਜ ਪੈਰਾਂ ਦੀ ਅਗਵਾਈ ਵਿੱਚ ਨਗਰ ਕੀਰਤਨ ਚੱਲੇਗਾ ਤੇ ਸਾਰੇ ਸ਼ਹਿਰ ਵਿੱਚ ਕੀੜਾ ਲਾ ਕੇ ਥਾਮ ਨੂੰ ਇੱਥੇ ਸਮਾਪਤੀ ਕੋੜਿਆਂ ਵਾਲੇ ਕੋਤਵਾਰ ਖੁਆਪੂ ਦੇ ਇਸ ਮੁੱਖ ਤਰਕ ਨਾਲ ਬਹੁਤ ਬਹੁਤ ਪ੍ਰਕਾਰ ਦੇ ਜਿਹੜੇ ਨੀਆਂ ਮੁਬਾਰਕਾਂ ਸਤਿਗੁਰੂ ਸਾਰੇ ਸੰਗਤ ਤੇ ਕਿਰਪਾ ਦਿਹਾ ਮਿਹਰ ਕਰਨ ਤੇ ਆਪਣੇ ਜੋ ਉਪਦੇਸ਼ ਨੇ ਉਹਦੇ ਚੱਲਣ ਦੇ ਸਾਨੂੰ ਬਲ ਬੰਦੇ ਤੇ ਬਖਸ਼ਣ ਰਿਛ ਕੌਮ ਨੂੰ ਚੜਦੀ ਕਲਾ ਵਕਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਸ਼ਹਿਰ ਵਾਸੀਆਂ ਦਾ ਜਿੰਨਾਂ ਨੇ ਇੱਥੇ ਹਾਜ਼ਰੀ ਭਰੀ ਹੈ ਉਸ ਨੂੰ ਪਾਸ਼ਲਾ ਦੇ ਤੋਂ ਸੁਰਸ਼ਤਾ ਸਰਕਾਰ ਦਾ ਬਣਾਇਆ ਜਾ ਰਿਹਾ ਹੈ ਸਾਰੀ ਪ੍ਰੈਸ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਡਾ ਪ੍ਰਾਦਾ ਕੀਤਾ ਇਸ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ